ਖੇਮਕਰਨ ਦੇ ਨਜ਼ਦੀਕ ਪਿੰਡ ਮਹਿਦੀਪੁਰ ਤੋਂ ਸ਼੍ਰੋਮਣੀ ਜਰਨੈਲ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸਮੂਹ ਸੇਵਾਦਾਰਾਂ ਵੱਲੋਂ ਹਰੇਕ ਸੰਗਰਾਂਦ ਦੇ ਪਵਿੱਤਰ ਦਿਹਾੜੇ ਤੇ ਸੇਵਾਦਾਰਾਂ ਵੱਲੋਂ ਪਿੰਡ ਵਿੱਚ ਜਾ ਕੇ ਗਜਾ ਕਰਕੇ, ਜਿਵੇਂ ਕਿ ਮਿੱਠੇ ਪ੍ਰਸ਼ਾਦੇ, ਦੁੱਧ ਆਦਿ ਇਕੱਠਾ ਕਰਕੇ ਪੁੱਤਰਾਂ ਦੇ ਦਾਨੀ ਧੰਨ ਧੰਨ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਅਸਥਾਨਾਂ ਤੇ ਸੇਵਾ ਕਰਦੇ ਹਨ। ਇਸ ਮੌਕੇ ਸੇਵਾਦਾਰਾਂ ਨੇ ਦੱਸਿਆ ਕਿ ਸਾਰੇ ਸੇਵਾਦਾਰ ਨਗਰ ਮਹਿਦੀਪੁਰ ਦੇ ਹਨ ਤੇ ਸਵੇਰ ਤੋਂ ਹੀ ਸੰਗਰਾਂਦ ਵਾਲੇ ਦਿਨ ਘਰ ਘਰ ਜਾ ਕੇ ਪ੍ਰਸ਼ਾਦੇ, ਦੁੱਧ ਇਕੱਠਾ ਕਰਦੇ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਅਸਥਾਨਾਂ ਤੇ ਲੈ ਕੇ ਜਾਂਦੇ ਹਨ ਤੇ ਸਾਰਾ ਦਿਨ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਜਾ ਕੇ ਸੇਵਾ ਕਰਦੇ ਹਨ। ਇਸ ਮੌਕੇ ਸੇਵਾਦਾਰਾਂ ਨੇ ਕੀ ਆਖਿਆ, ਉਹ ਆਪਾਂ ਸੁਣਦੇ ਹਾਂ। ਖੇਮਕਰਨ ਤੋਂ ਹੀਰਾ ਕੰਡਾ ਦੀ ਖਾਸ ਰਿਪੋਰਟ।
ਤੇ ਲੰਗਰਾਂ ਦੀ
ਤੂੰ ਫਿਰ ਨਿੱਕੇ ਆ ਜਾ, ਮੋਟਰਸਾਈਕਲ ਘਰੇ ਛੱਡ ਹੀ ਗਿਆ, ਇੱਕ ਛੱਡ ਹੀ ਗੇਟ ਆ, ਇੱਕ ਛੱਡ ਇੱਧਰ ਛੱਡ ਆਪਣੇ ਲਈ ਘਰੇ, ਉਹ ਝੋਲਾ ਖੋਲ ਲੈ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸ਼੍ਰੋਮਣੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨਾਂ ਦੇ ਪਿੰਡ ਮਹਿਦੀਪੁਰ ਤੋਂ ਇਹ ਸੇਵਾਦਾਰ ਹਰ ਸੰਗਰਾਂਦ ਦੀ ਸੰਗਰਾਂਦ ਪੁੱਤਰਾਂ ਦੇ ਦਰਾਨੀ ਦਾਨੀ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਲੰਗਰਾਂ ਦੀ ਸੇਵਾ ਲੈ ਕੇ ਜਾਂਦੇ ਹਨ, ਜਿਹਦੇ ਵਿੱਚ ਮਿੱਠੇ ਪ੍ਰਸਾਦ ਪ੍ਰਸ਼ਾਦੇ ਗੁਰੂ ਕੇ ਸੰਗਤਾਂ ਸਮੁੰਦਰ ਦੀ ਸੇਵਾ ਇਕੱਤਰ ਕਰਕੇ ਬੀੜ ਬਾਬਾ ਬੁੱਢਾ ਸਾਹਿਬ ਲੈ ਕੇ ਜਾਂਦੇ ਹਨ। ਮਹਾਰਾਜ ਸੱਚੇ ਪਿਤਾ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਨਗਰ ਨੂੰ ਚੜ੍ਹਦੀ ਕਲਾ ਬਖਸ਼ੇ, ਇਸੇ ਤਰ੍ਹਾਂ ਆਪਣੇ ਅੰਨ ਧਨ ਦੇ ਦਸਵੰਧ ਕੱਢਦੇ ਰਹਿਣ ਅਤੇ ਮਹਾਰਾਜ ਸੇਵਾਦਾਰ ਨੂੰ ਸੁਮੱਤ ਬਖਸ਼ੇ। ਮਹਾਰਾਜ ਜੀ ਉਹ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।